ਆਹ ਜਿਹੜੇ ਛੜੇ ਨੇ ਨਾ, ਜਾਂ ਜਿਨ੍ਹਾਂ ਨੂੰ ਕੋਈ ਸਹੇਲੀ ਨਹੀਂ ਜੁੜਦੀ, ਸਾਲਾ ਤੁਹਾਡੇ ਨਾਲੋਂ ਲੱਖ ਗੁਣਾ ਬਾਬਾ ਚੰਗਾ। ਭੈਣ ਦੀ ਲੰਨ ਦੇਖੋ, ਗਾਡਰ ਵਰਗੀ ਰੰਨ ਲਈ ਫਿਰਦਾ ਕਹਿ ਨਹੀਂ। ਵੀਡੀਓ ਪਾਉਂਦੇ ਨੇ ਜੀ ਭੈਣ ਚੋ ਇੰਸਟਾਗ੍ਰਾਮ ਤੇ ਪੂਰੀਆਂ ਤੱਤੀਆਂ ਤੱਤੀਆਂ, ਮੈਂ ਕਹਿੰਦਾ ਲੋਕਾਂ ਨੂੰ ਭੈਣ ਚੋ ਕਾਲਜੇ ਫੂਕ ਦਿੰਦੇ ਨੇ ਲੋਕਾਂ ਦੇ, ਹੈਂ। ਆਹ ਦੇਖ ਇੱਧਰ ਕਿਵੇਂ ਪੱਟ ਫਸਾਈ ਬੈਠੀ ਆ ਉੱਤੇ। ਮੈਂ ਦਿਖਾਉਣਾ ਵੀਡੀਓ ਚਲਾ ਕੇ, ਤੁਸੀਂ ਕਹੋਗੇ ਵੀ ਹਾਂ ਹੈਗੀ ਹੈ ਗੱਲਬਾਤ।
ਕੋਈ ਲੰਬੀ ਨਿਗਾਹ ਮਾਰ ਬਾਬਾ, ਉਹ ਕਿੱਥੇ ਮਾਰਦਾ ਭਾਰ ਬਾਬਾ, ਮੈਂ ਸੀ ਗਾਡਰ ਵਰਗੀ ਨਾਰ। ਮੈਨੂੰ ਨਾਮ ਤਾਂ ਖੁਦ ਪੂੰਛ ਚਕਾ ਕੇ, ਮੇਰੇ ਟਿੱਲੇ ਵਰਗੇ, ਮੇਰੇ ਟਿੱਲੇ ਵਰਗੇ ਵਿਹੜੇ ਚ ਨਾ ਤੂੰ ਐ ਜੇ ਸੱਕਣ ਆ ਕੇ, ਮੇਰੇ ਟਿੱਲੇ ਵਰਗੇ ਵਿਹੜੇ, ਮੇਰੇ ਟਿੱਲੇ ਵਰਗੇ ਵਿਹੜੇ। ਹਾਂ ਵੈਲੀ ਵਹਿਲ ਕਮਾਉਂਦਾ।
ਉਹ ਵੀਡੀਓ ਤਾਂ ਬੰਦ ਕਰਦਾ ਉਹਨਾਂ ਗਾਣਾ, ਇਹ ਗਾਣੇ ਦੀ ਸਾਲਾ ਕਾਪੀਰਾਈਟ ਪਾ ਦਿੰਦੇ ਨੇ ਬਾਅਦ ਚ। ਤੁਸੀਂ ਇਹੀ ਦੇਖ ਲਓ, ਆਹ ਦੇਖੋ ਵੀਡੀਓ ਦੇਖ, ਹੈਂ ਬਾਬਾ ਜੀ ਭੈਣ ਦੀ ਰੰਨ ਮੁੱਛਾਂ ਮਰੋੜੀ ਜਾਂਦਾ ਗਾ। ਇੱਧਰ ਦੇਖ ਤੂੰ, ਚੈੱਕ ਕਰੋ ਕਰਾਂ ਗੱਲਬਾਤ ਹੈਗੀ ਆ ਕਿ ਨਹੀਂ। ਮੈਂ ਕਹਿੰਦਾ ਪੂਰੀ ਗੱਲਬਾਤ ਹੈ ਪੂਰੀ। ਦੇਖ ਕਿਉਂ ਸਾਲਿਓ, ਕਰ ਲਓ ਕੋਈ ਹੀਲਾ ਤੁਸੀਂ ਵੀ, ਨਹੀਂ ਤਾਂ ਮਰ ਜਾਓਗੇ ਭੈਣ ਚੋ।